ਆਹ ਨਾਲ ਪਿਆ ਪਰਾਂਤ ਹੈ, ਪਰਾਂਤ ਦੇ ਵਿੱਚ ਦੀ ਹਾਲ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਜੇ ਆਹ ਨਮਕੀਨਾਂ ਤੁਸੀਂ ਖਾਂਦੇ ਹੋ ਘਰਾਂ ਦੇ ਵਿੱਚ ਬੈਠ ਕੇ, ਤੇ ਤਸਵੀਰਾਂ ਬਿਲਕੁਲ ਸਾਫ਼ ਨੇ। ਜਿਹੜੇ ਨਮਕੀਨ ਬਣਾਉਣ ਵਾਲੇ ਬਰਤਨ ਹੈਗੇ ਨੇ, ਔਜ਼ਾਰ ਹੈਗੇ ਨੇ, ਉਹ ਟਾਇਲਟ ਦੇ ਵਿੱਚ ਧੋਤੇ ਜਾ ਰਹੇ ਨੇ। ਜਿਹੜਾ ਵਿਅਕਤੀ ਇਹ ਨਮਕੀਨ ਬਣਾ ਰਿਹਾ ਹੈ, ਉਹਦੇ ਆਪਦੇ ਕੱਪੜਿਆਂ ਦੀ ਹਾਲਤ ਇਸ ਤਰ੍ਹਾਂ ਦੀ ਹੈ ਕਿ ਉਹਨੂੰ ਜੇਕਰ 10 ਮਿੰਟ ਬਿਠਾ ਦਈਏ ਤਾਂ ਉਹਦੇ ਆਲੇ ਦੁਆਲੇ ਚੂਹੇ ਘੁੰਮਣ ਲੱਗ ਜਾਣ।
सफाई है तेरे, तू अपना हाल देख ले, क्या है। अपनी सेहत तो अच्छी होनी चाहिए, किसी की ना हो।
DHO ਯਾਨੀ ਕਿ ਡਿਸਟ੍ਰਿਕਟ ਹੈਲਥ ਆਫੀਸਰ ਦੇ ਧਿਆਨ ਵਿੱਚ ਲਿਆਉਣਾ ਚਾਹਿਆ।
ਡਾਕਟਰ ਮਿੱਤ ਜੋਸ਼ੀ ਜੀ,
ਹਾਂਜੀ ਸਰ।
ਤੁਹਾਡੇ ਏਰੀਆ ਦੇ ਵਿੱਚ ਨਾ ਇੱਕ ਮੁਬਾਰਕਪੁਰ ਇਹ ਪੈਂਦਾ ਜੀ, ਮੁਬਾਰਕਪੁਰ।
ਮੁਬਾਰਕਪੁਰ ਜੀ?
ਹਾਂ, ਡੇਰਾਬੱਸੀ ਵਾਲੀ ਸਾਈਡ ਤੇ।
ਕਿੱਥੇ?
ਡੇਰਾਬੱਸੀ ਵੱਲ।
ਅੱਛਾ ਜੀ।
ਜੀ, ਆਪਣੇ ਕੋਲ ਹੀ ਹੈ ਉਹ ਏਰੀਆ?
ਜੀ, ਡੇਰਾਬੱਸੀ ਹੈ ਜੀ, ਮੇਰੇ ਕੋਲ ਹੀ ਹੋਊਗਾ ਜੀ।
ਹਾਂ ਹਾਂ, ਇਹਦੇ ਨਾਲ ਮੁਬਾਰਕਪੁਰ ਹੈ, ਉੱਥੇ ਕਬੀਰ ਕਲੋਨੀ ਹੈ ਤੇ ਪਰ ਤੁਹਾਡੇ ਏਰੀਏ ਦੇ ਵਿੱਚ ਇੱਥੇ ਨਮਕੀਨ ਵਾਲੇ ਰਾਜਸਥਾਨ ਤੋਂ ਆ ਕੇ ਜ਼ਹਿਰ ਵੇਚ ਰਹੇ ਨੇ ਘਰਾਂ 'ਚ ਹੀ ਬਣਾ ਬਣਾ ਕੇ।
ਹੁਕਮ ਕਰੋ। ਅੱਛਾ ਜੀ। ਕੀ ਕਰ ਰਹੇ ਜੀ ਉਹ?
ਉਹ ਕੋਈ ਨਮਕੀਨ ਬਣਾਉਂਦਾ, ਕੋਈ ਮੱਠੀਆਂ ਬਣਾਉਂਦਾ, ਕੋਈ ਕੁਛ ਬਣਾ ਰਿਹਾ, ਨਾ ਕੋਈ ਪ੍ਰੀਕਾਸ਼ਨ ਹੈ। ਕਾਲਾ ਤੇਲ, ਜ਼ਹਿਰ ਵਾਲੇ ਤੇਲ ਦੇ ਵਿੱਚ ਇਹ ਸਾਰਾ ਕੁਝ।
ਕਰਾ ਲੈਂਦਾ ਬਾਕੀ ਕਬੀਰ ਕਲੋਨੀ ਦਾ
ਇਹ ਤੁਸੀਂ ਇਹ ਨੋਟ ਕਰ ਲਓ ਜੀ, ਮੁਬਾਰਕਪੁਰ ਕੋਲ ਕਬੀਰ ਕਲੋਨੀ ਹੈ
ਜੀ।
ਉਹਦੇ ਅੰਦਰ ਰਾਧੇ,
ਮੈਂ ਚੈੱਕ ਕਰਾ ਲੈਂਦਾ ਜੀ ਇਹਨਾਂ ਕੋਲ, ਕੋਈ ਗੱਲ ਨਹੀਂ।
ਇੱਕ ਤਾਂ ਰਾਧੇ ਸ਼ਾਮ ਹੈ ਜੀ ਮਾਲਕ,
ਅੱਛਾ ਜੀ।
ਇੱਕ ਦਾ ਨਾਮ ਹੈ ਭਵਾਨੀ ਸ਼ੰਕਰ,
ਠੀਕ ਹੈ ਜੀ।
ਇੱਕ ਚਲਾਉਂਦਾ ਜੀ ਮਨੋਜ। ਇਹ ਤਿੰਨ ਫੈਕਟਰੀਆਂ ਬਣਾ ਕੇ ਚਲਾ ਰਹੇ ਨੇ।
ਇਹ ਗੱਲ ਅਸੀਂ ਸਿਰਫ ਕਹਿ ਨਹੀਂ ਰਹੇ ਹੈਗੇ, ਸਾਡੇ ਸਾਹਮਣੇ ਇਹ ਫੈਕਟਰੀ ਮਾਲਕ ਇਹਨਾਂ ਗੱਲਾਂ ਨੂੰ ਮੰਨ ਵੀ ਰਹੇ ਨੇ।
ਇਹ ਤਾਂ ਮੰਨਦੇ ਹੋ ਵੀ ਗਲਤੀ ਹੋ ਰਹੀ ਹੈ, ਕੁਤਾਹੀ ਹੋ ਰਹੀ ਹੈ।
गलत होता जी, गलत जी, गलत।
ਗਲਤ ਹੋ ਰਿਹਾ ਨਾ, ਗਲਤ ਹੋ ਰਿਹਾ ਨਾ।
ਇਹਨਾਂ ਵਿੱਚ ਇੱਕ ਫੈਕਟਰੀ ਮਾਲਕ ਕਿਸ ਤਰ੍ਹਾਂ ਅੱਗੇ ਹੱਥ ਜੋੜ ਜੋੜ ਕੇ ਮਾਫੀਆਂ ਮੰਗ ਰਿਹਾ ਹੈ ਤੇ ਕਹਿ ਰਿਹਾ ਕਿ ਚਲੋ ਛੱਡੋ ਭਾਜੀ, ਮਾਫ ਕਰ ਦਿਓ, ਮਾਫ ਕਰ ਦਿਓ।
समझे करो भाई, बड़े भाई हो आप मेरे, बस।
ਡਾਕਟਰ ਅਮਿਤ ਜੋਸ਼ੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਆਫੀਸਰ ਦੇ ਖਿਲਾਫ ਹੀ ਕਿੰਜ ਬੋਲਣਾ ਸ਼ੁਰੂ ਕੀਤਾ, ਉਹ ਵੀ ਤੁਸੀਂ ਸੁਣੋ।
ਜਿੱਥੇ ਇੱਕ ਤੁਸੀਂ ਦੇਖਿਆ ਹੁਣ ਅੱਜ ਕੱਲ੍ਹ ਡਿਸਟ੍ਰਿਕਟ ਹੈਲਥ ਆਫੀਸਰ ਨੇ, ਜਿਨ੍ਹਾਂ ਨੂੰ ਧਾਕੜ ਕਿਹਾ ਜਾਂਦਾ, ਜਿਨ੍ਹਾਂ ਨੇ ਪੂਰੇ ਆਪਣੇ ਏਰੀਏ ਦੇ ਵਿੱਚ ਜੋ ਵੀ ਇਹ ਜ਼ਹਿਰ ਵੇਚ ਰਹੇ ਨੇ ਉਹਨਾਂ ਤੇ ਕਰੀ ਹੋਈਆਂ ਕਾਰਵਾਈਆਂ।
ਕਿਹੜੇ ਜੀ?
ਹੁਸ਼ਿਆਰਪੁਰ ਤੋਂ ਸਰਦਾਰ ਜੀ ਨੇ, ਅਕਸਰ ਉਹ ਤਾਂ ਬਹੁਤ ਸੋਸ਼ਲ ਮੀਡੀਆ ਤੇ ਚੈਨਲਾਂ ਤੇ ਚੱਲਦੇ ਨੇ।
ਅੱਛਾ ਜੀ।
ਉਹ ਪਾਣੀ ਵੀ ਆਪਣੇ ਏਰੀਏ 'ਚ ਨਹੀਂ ਵਿਕਣ ਦਿੰਦੇ ਹੈਗੇ ਬਿਨਾਂ ਸਰਟੀਫਾਈਡ ਜਾਂ ਕੋਈ ਜੋ ਵੀ।
ਅੱਛਾ ਜੀ। ਅੱਛਾ ਜੀ, ਤੁਸੀਂ ਗੱਲ ਕਰਦੇ ਹੋ ਨਾ, ਕਦੀ ਉਹਨਾਂ ਕੋਲੋਂ ਔਨ ਰਿਕਾਰਡ ਵੀ ਮੰਗ ਲਓ, ਕੱਲੀ ਵੀਡੀਓ ਨਾ ਦੇਖੋ ਉਹਨਾਂ ਦੀ।
ਜੀ।
ਉਹਨਾਂ ਕੋਲ ਬੋਲੋ ਕਿ ਰਿਕਾਰਡ ਵਿੱਚ ਕੀ ਕੀਤਾ ਹੈਗਾ। ਤੁਸੀਂ ਗੱਲ ਕਰਦੇ ਹੋ ਨਾ, ਕਦੀ ਉਹਨਾਂ ਕੋਲੋਂ ਔਨ ਰਿਕਾਰਡ ਵੀ ਮੰਗ ਲਓ, ਕੱਲੀ ਵੀਡੀਓ ਨਾ ਦੇਖੋ ਉਹਨਾਂ ਦੀ।
ਜੀ।
ਉਹਨਾਂ ਕੋਲ ਬੋਲੋ ਕਿ ਰਿਕਾਰਡ ਵਿੱਚ ਕੀ ਕੀਤਾ ਹੈਗਾ।
ਕਿਵੇਂ ਇਹ ਜ਼ਹਿਰ ਬਣ ਰਿਹਾ ਹੈ, ਉਹ ਸਾਰਾ ਕੁਝ ਤੁਹਾਨੂੰ ਇਸ ਖਬਰ ਦੇ ਵਿੱਚ ਅਸੀਂ ਵਿਖਾਵਾਂਗੇ। ਜਿਹੜੇ ਵਿਅਕਤੀ ਪੈਕਿੰਗ ਕਰ ਰਹੇ ਨੇ, ਕਿਸੇ ਦੇ ਗਲਵਜ਼ ਨਹੀਂ ਪਾਇਆ ਹੋਇਆ, ਕਿਸੇ ਨੇ ਸਿਰ ਕਵਰ ਨਹੀਂ ਕੀਤਾ ਹੋਇਆ, ਕਿਸੇ ਨੇ ਮੂੰਹ ਤੇ ਮਾਸਕ ਨਹੀਂ ਲਗਾਇਆ ਹੋਇਆ।
ਜਿਹੜਾ ਤੇਲ ਵਰਤਿਆ ਜਾ ਰਿਹਾ ਨਾ ਫੈਕਟਰੀਆਂ ਦੇ ਵਿੱਚ, ਉਹਨਾਂ ਤੇਲਾਂ ਦਾ ਕੋਈ ਬ੍ਰਾਂਡ ਦੇਖਣ ਨੂੰ ਨਹੀਂ ਮਿਲਿਆ। ਇੱਕ ਵੱਡਾ ਸਾਰਾ ਡਰਮ ਰੱਖਿਆ ਹੋਇਆ ਪਲਾਸਟਿਕ ਦਾ, ਜਿਹਦੇ ਵਿੱਚੋਂ ਜਿਵੇਂ ਅਸੀਂ ਡੀਜ਼ਲ ਕੱਢਦੇ ਸੀ ਜਾਂ ਪਹਿਲਾਂ ਮਿੱਟੀ ਦਾ ਤੇਲ ਕੱਢਦੇ ਸੀਗੇ, ਉਦੋਂ ਦੀ ਹੱਥੀ ਲਗਾਈ ਹੋਈ ਹੈ, ਜਿਹਦੇ ਵਿੱਚ ਦੀ ਤੇਲ ਕੱਢ ਕੇ ਕੜਾਹੇ 'ਚ ਪਾਇਆ ਜਾਂਦਾ ਸੀਗਾ।
ਸਕਦੇ ਹੋ, ਇਹਦੇ ਵਿੱਚੋਂ ਤੇਲ ਕੱਢਿਆ ਜਾਂਦਾ ਹੈਗਾ ਤੇ ਉਹ ਤੇਲ ਵਰਤਿਆ ਜਾ ਰਿਹਾ ਹੈਗਾ। ਤੇਲ ਦਾ ਕਿਹੜਾ ਬ੍ਰਾਂਡ ਹੈ, ਕਿਹੜਾ ਨਹੀਂ ਹੈਗਾ, ਕੁਝ ਨਹੀਂ ਪਤਾ। ਇਸੇ ਤਰ੍ਹਾਂ ਦੇ ਵੱਡੇ ਵੱਡੇ ਕੰਟੇਨਰ ਭਰ ਕੇ ਪਾਮ ਕੋਟ ਆਇਲ ਹੋ ਸਕਦਾ ਜਾਂ ਕਿਹੜਾ ਤੇਲ ਹੋ ਸਕਦਾ, ਆਪਾਂ ਇਹਦੇ ਦੱਸ ਹੀ ਨਹੀਂ ਸਕਦੇ ਹੈਗੇ। ਇਸ ਰੰਗ ਦੇ ਤੇਲ ਦੇ ਵਿੱਚ ਨਿਕਲ ਰਹੀ ਸੀ, ਸਮਝ ਲਓ ਕਿ ਤੁਸੀਂ ਗਰੀਸ 'ਚ ਬਣੀ ਹੋਈ ਨਮਕੀਨ ਖਾ ਰਹੇ ਹੋ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ Aone Media. ਹਮੇਸ਼ਾ ਹੀ ਜਿਹੜੇ ਖਾਣ ਪੀਣ ਦੇ ਸ਼ੌਕੀਨ ਨੇ, ਉਹਨਾਂ ਦੀ ਨਜ਼ਰ ਵਿੱਚ ਨਮਕੀਨ ਜਿਹੜੀ ਹੈ ਸਭ ਤੋਂ ਪਹਿਲੀ ਪਸੰਦ ਹੁੰਦੀ ਹੈ, ਤੇ ਉਹ ਖਾਣ ਪੀਣ ਦੇ ਸ਼ੌਕੀਨ ਇਸ ਖਬਰ ਨੂੰ ਜ਼ਰੂਰ ਵੇਖਣ ਕਿ ਜਿਹੜੀ ਨਮਕੀਨ 12 ਮਹੀਨੇ ਤੁਹਾਡੇ ਘਰਾਂ ਵਿੱਚ ਪਹੁੰਚਦੀ ਹੈ, ਚਾਹ ਦੇ ਨਾਲ ਨਮਕੀਨ ਚਾਹੀਦੀ ਹੈ, ਕੋਈ ਛੋਟੀ ਮੋਟੀ ਪਾਰਟੀ ਕਰਨੀ ਹੋਵੇ ਤਾਂ ਨਮਕੀਨ ਚਾਹੀਦੀ ਹੈ। ਉਹਦੇ ਵਿੱਚ ਸਾਡੀ ਪਹਿਲੀ ਪਸੰਦ ਹੁੰਦੀ ਹੈ ਮੱਠੀਆਂ ਜਾਂ ਨਮਕੀਨ ਦੇ ਜਿਹੜੇ ਗਿਰੀ ਪਕੌੜੇ ਹੁੰਦੇ ਨੇ, ਇਹੀ ਜਿਹਾ ਸਮਾਨ ਜਿਹਨੂੰ ਅਸੀਂ ਖਾਣਾ ਪਸੰਦ ਕਰਦੇ ਹਾਂ। ਖਾਸ ਕਰ ਬਾਜ਼ਾਰਾਂ ਦੇ ਵਿੱਚ ਅਸੀਂ ਜਾ ਕੇ ਬੀਕਾਨੇਰੀ ਭੁਜੀਆ ਲੱਭਦੇ ਹੋਏ ਨਜ਼ਰ ਆਉਂਦੇ ਹਾਂ। ਕਿਸ ਤਰ੍ਹਾਂ ਇਹ ਸਾਰਾ ਕੁਝ ਬਣਦਾ ਹੈ, ਕਿਸ ਤਰ੍ਹਾਂ ਦੂਸਰੀਆਂ ਸਟੇਟਾਂ 'ਚੋਂ ਆ ਕੇ ਲੋਕ ਸਾਨੂੰ ਇਹ ਚੀਜ਼ਾਂ ਪਰੋਸ ਰਹੇ ਨੇ, ਤੇ ਸਾਨੂੰ ਸਮਝ ਵੀ ਨਹੀਂ ਆ ਰਿਹਾ ਕਿ ਅਸੀਂ ਨਮਕੀਨ ਦੇ ਨਾਮ ਦੇ ਉੱਪਰ ਜ਼ਹਿਰ ਖਾ ਰਹੇ ਹਾਂ। ਇਹੀ ਜਿਹਾ ਸਾਰਾ ਕੁਝ ਸਾਡੀ ਨਜ਼ਰ ਵਿੱਚ ਆਇਆ ਤਾਂ ਅਸੀਂ ਦਰਸ਼ਕਾਂ ਨੂੰ ਅਵੇਅਰ ਕਰਨ ਵਾਸਤੇ ਉਪਰਾਲਾ ਕਰਨਾ ਸ਼ੁਰੂ ਕੀਤਾ। ਤਾਂ ਪਹਿਲਾਂ ਅਸੀਂ ਮੋਹਾਲੀ ਦਾ ਰੁਖ ਕੀਤਾ। ਮੋਹਾਲੀ ਦੇ ਮੁਬਾਰਕਪੁਰਾ ਦੇ ਵਿੱਚ ਕਬੀਰ ਕਲੋਨੀ ਹੈ, ਜਿਹਦੇ ਵਿੱਚ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਤਿੰਨ ਫੈਕਟਰੀਆਂ ਸਾਡੀ ਨਜ਼ਰ ਵਿੱਚ ਆਈਆਂ, ਜੋ ਕਿ ਰਿਹਾਇਸ਼ੀ ਇਲਾਕੇ 'ਚ ਹੀ ਚੱਲ ਰਹੀਆਂ ਨੇ, ਜਿਨ੍ਹਾਂ ਦੇ ਅੰਦਰ ਨਮਕੀਨ ਜਦੋਂ ਬਣਦੀ ਵੇਖੀ ਤਾਂ ਅਸੀਂ ਦੰਗ ਰਹਿ ਗਏ। DHO ਯਾਨੀ ਕਿ ਡਿਸਟ੍ਰਿਕਟ ਹੈਲਥ ਆਫੀਸਰ ਦੇ ਧਿਆਨ ਵਿੱਚ ਲਿਆਉਣਾ ਚਾਹਿਆ ਤਾਂ ਉਹਨਾਂ ਨਾਲ ਫੋਨ ਦੇ ਉੱਪਰ ਗੱਲਬਾਤ ਵੀ ਹੋਈ ਡਾਕਟਰ ਅਮਿਤ ਜੋਸ਼ੀ ਨਾਲ, ਜੋ ਕਿ ਮੋਹਾਲੀ ਦੇ DHO ਨੇ, ਡਿਸਟ੍ਰਿਕਟ ਹੈਲਥ ਆਫੀਸਰ ਨੇ। ਉਹਨਾਂ ਨਾਲ ਗੱਲਬਾਤ ਹੋਈ ਕਿ ਤੁਹਾਡੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਨਮਕੀਨ ਦੀਆਂ ਫੈਕਟਰੀਆਂ ਚੱਲ ਰਹੀਆਂ ਨੇ, ਜਿਨ੍ਹਾਂ ਨੇ ਨਾ ਤਾਂ ਸਰਕਾਰ ਦਾ ਕੋਈ ਟੈਕਸ ਭਰਿਆ, ਨਾ ਉਹਨਾਂ ਕੋਲ ਕੋਈ ਲਾਇਸੈਂਸ ਦੇਖਣ ਨੂੰ ਮਿਲ ਰਿਹਾ। ਜੇ ਕਿਸੇ ਕੋਲ ਲਾਇਸੈਂਸ ਹੈਗਾ ਤਾਂ 5-5 ਸਾਲ ਪਹਿਲਾਂ ਲਿੱਤਾ ਹੋਇਆ, ਉਹ ਰੀਨਿਊ ਹੋਇਆ ਜਾਂ ਨਹੀਂ ਹੋਇਆ, ਕਿਸੇ ਤਰ੍ਹਾਂ ਦੀ ਕੋਈ ਪ੍ਰੀਕਾਸ਼ਨਸ ਨਹੀਂ ਹੈਗੀ। ਉਸ ਉੱਪਰ ਗੱਲਬਾਤ ਕਰਦੇ ਹੋਏ ਜ਼ਿਕਰ ਕੀਤਾ ਗਿਆ ਹੁਸ਼ਿਆਰਪੁਰ ਦੇ DHO Lakhbir Singh ਦਾ, ਜੋ ਕਿ ਧਾਕੜ ਅਫਸਰ ਦੇ ਨਾਮ ਨਾਲ ਹੁਣ ਤੱਕ ਲੋਕਾਂ ਦੇ ਵਿੱਚ ਵਧੀਆ ਛਵੀ ਬਣਾ ਚੁੱਕੇ ਨੇ। ਪਰ ਲੋਕਾਂ ਦੀ ਛਵੀ ਤਾਂ ਵਧੀਆ ਬਣਾ ਚੁੱਕੇ ਨੇ, ਪਰ ਆਪਣੇ ਹੀ ਮਹਿਕਮੇ ਵਿੱਚ ਉਹਨਾਂ ਦੀ ਛਵੀ ਕੁਝ ਬਹੁਤੀ ਵਧੀਆ ਦੇਖਣ ਨੂੰ ਨਹੀਂ ਮਿਲੀ। ਸੋ ਖੈਰ, DHO Amit Joshi ਜੀ ਦੀ ਗੱਲਬਾਤ ਤਾਂ ਤੁਸੀਂ ਸੁਣੀ। ਉਹਨਾਂ ਨੇ ਕਿਹਾ ਕਿ ਜਿਸ ਵੇਲੇ ਅਸੀਂ ਰੇਡ ਕਰਾਂਗੇ ਤੁਹਾਨੂੰ ਬੁਲਾ ਲਾਂਗੇ, ਤੁਹਾਨੂੰ ਦੱਸ ਦਾਂਗੇ, ਪਰ ਉਸ ਤੋਂ ਬਾਅਦ ਫੋਨ ਚੱਕਣ ਤੋਂ ਤਾਂ ਡਾਕਟਰ ਸਾਹਿਬ ਪਤਾ ਨਹੀਂ ਕਿੱਧਰੇ ਚਲੇ ਗਏ।
ਸਾਡਾ ਫੋਨ ਵੱਜਦਾ ਰਿਹਾ, ਡਾਕਟਰ ਸਾਹਿਬ ਫੋਨ ਨਾ ਚੱਕਦੇ ਰਹੇ। ਖੈਰ, ਅਸੀਂ ਸੱਚਾਈ ਤਾਂ ਫੇਰ ਵੀ ਵਿਖਾਣੀ ਹੈ, ਸਾਡਾ ਫਰਜ਼ ਹੈ ਸਾਡੇ ਦਰਸ਼ਕਾਂ ਤੱਕ ਸੱਚਾਈ ਪਹੁੰਚੇ, ਕਿਉਂਕਿ ਇੱਥੇ ਮਾਮਲਾ ਕਿਸੇ ਇੱਕ ਵਿਅਕਤੀ ਦਾ ਨਹੀਂ ਹੈ, ਸਾਡੇ ਪੰਜਾਬ ਦੇ ਹਰੇਕ ਵਾਸੀ ਦੀ ਸਿਹਤ ਦਾ ਹੈ। ਸਿਹਤ ਦੇ ਨਾਲ ਜਿਹੜਾ ਖਿਲਵਾੜ ਹੋ ਰਿਹਾ ਨਮਕੀਨ ਦੇ ਨਾਮ ਦੇ ਉੱਪਰ, ਉਸ ਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਰਾਧੇ ਸ਼ਾਮ ਦੇ ਬ੍ਰਾਂਡ ਦੀ ਜਿਹੜੀ ਫੈਕਟਰੀ ਚੱਲ ਰਹੀ ਹੈ ਰਿਹਾਇਸ਼ੀ ਇਲਾਕੇ ਦੇ ਵਿੱਚ, ਇਹ ਕਬੀਰ ਕਲੋਨੀ ਵਿੱਚ ਹੈ। ਇਸੇ ਮੁਬਾਰਕਪੁਰ ਦੇ ਕਬੀਰ ਕਲੋਨੀ ਦੇ ਵਿੱਚ ਦੋ ਹੋਰ ਵੀ ਫੈਕਟਰੀਆਂ ਨਮਕੀਨ ਦੀਆਂ ਚੱਲ ਰਹੀਆਂ ਨੇ। ਇੱਕ ਮਨੋਜ ਨਾਮ ਦਾ ਵਿਅਕਤੀ ਚਲਾ ਰਿਹਾ ਹੈ, ਇੱਕ ਭਵਾਨੀ ਸ਼ੰਕਰ ਨਾਮ ਦਾ ਵਿਅਕਤੀ ਚਲਾ ਰਿਹਾ ਹੈ। ਇਹਨਾਂ ਫੈਕਟਰੀਆਂ ਦਾ ਵੀ ਅਸੀਂ ਦੌਰਾ ਕੀਤਾ। ਤਸਵੀਰਾਂ ਦੇਖ ਕੇ ਤੁਸੀਂ ਵੀ ਦੰਗ ਰਹਿ ਜਾਓਗੇ ਕਿ ਜਿਹੜੇ ਨਮਕੀਨ ਬਣਾਉਣ ਵਾਲੇ ਬਰਤਨ ਹੈਗੇ ਨੇ, ਔਜ਼ਾਰ ਹੈਗੇ ਨੇ, ਉਹ ਟਾਇਲਟ ਦੇ ਵਿੱਚ ਧੋਤੇ ਜਾ ਰਹੇ ਨੇ। ਜਿਹੜੇ ਵਿਅਕਤੀ ਪੈਕਿੰਗ ਕਰ ਰਹੇ ਨੇ, ਕਿਸੇ ਦੇ ਗਲਵਜ਼ ਨਹੀਂ ਪਾਇਆ ਹੋਇਆ, ਕਿਸੇ ਨੇ ਸਿਰ ਕਵਰ ਨਹੀਂ ਕੀਤਾ ਹੋਇਆ, ਕਿਸੇ ਨੇ ਮੂੰਹ ਤੇ ਮਾਸਕ ਨਹੀਂ ਲਗਾਇਆ ਹੋਇਆ। ਜਿਹੜਾ ਵਿਅਕਤੀ ਇਹ ਨਮਕੀਨ ਬਣਾ ਰਿਹਾ ਹੈ, ਉਹਦੇ ਆਪਦੇ ਕੱਪੜਿਆਂ ਦੀ ਹਾਲਤ ਇਸ ਤਰ੍ਹਾਂ ਦੀ ਹੈ ਕਿ ਉਹਨੂੰ ਜੇਕਰ 10 ਮਿੰਟ ਬਿਠਾ ਦਈਏ ਤਾਂ ਉਹਦੇ ਆਲੇ ਦੁਆਲੇ ਚੂਹੇ ਘੁੰਮਣ ਲੱਗ ਜਾਣ, ਕਿਉਂਕਿ ਪੂਰਾ ਉਹਦਾ ਕੱਪੜਿਆਂ ਦਾ ਹਾਲ ਬਦ ਤੋਂ ਬੱਤਰ ਹੋ ਰੱਖਿਆ। ਤੇ ਹੱਥ ਦਾ ਤੁਸੀਂ ਵੇਖ ਕੇ ਦੰਗ ਹੀ ਰਹਿ ਜਾਓਗੇ ਕਿ ਹੱਥਾਂ ਨੂੰ ਦੇਖ ਕੇ ਲੱਗਦਾ ਕਿ ਇਹਨਾਂ ਹੱਥਾਂ ਦੇ ਨਾਲ ਹੀ ਉਹ ਬੇਸਣ ਦੇ ਨਾਲ ਪਕੌੜੀਆਂ ਤਲ ਰਿਹਾ ਸੀ। ਤਸਵੀਰਾਂ ਦੇਖ ਕੇ ਸਾਡਾ ਵੀ ਮਨ ਬੜਾ ਵਿਚਲਿਤ ਹੋਇਆ ਕਿ ਆਖਿਰਕਾਰ ਇਹੋ ਜਿਹੀ ਨਮਕੀਨ ਸਾਡੇ ਘਰਾਂ ਵਿੱਚ ਆ ਰਹੀ ਹੈ, ਸਿਹਤ ਨਾਲ ਕਿਸ ਤਰ੍ਹਾਂ ਖਿਲਵਾੜ ਹੋ ਰਿਹਾ ਹੈ। ਜਿਹੜਾ ਤੇਲ ਵਰਤਿਆ ਜਾ ਰਿਹਾ ਨਾ ਫੈਕਟਰੀਆਂ ਦੇ ਵਿੱਚ, ਉਹਨਾਂ ਤੇਲਾਂ ਦਾ ਕੋਈ ਬ੍ਰਾਂਡ ਦੇਖਣ ਨੂੰ ਨਹੀਂ ਮਿਲਿਆ। ਇੱਕ ਵੱਡਾ ਸਾਰਾ ਡਰਮ ਰੱਖਿਆ ਹੋਇਆ ਪਲਾਸਟਿਕ ਦਾ, ਜਿਹਦੇ ਵਿੱਚੋਂ ਜਿਵੇਂ ਅਸੀਂ ਡੀਜ਼ਲ ਕੱਢਦੇ ਸੀ ਜਾਂ ਪਹਿਲਾਂ ਮਿੱਟੀ ਦਾ ਤੇਲ ਕੱਢਦੇ ਸੀਗੇ, ਉਦੋਂ ਦੀ ਹੱਥੀ ਲਗਾਈ ਹੋਈ ਹੈ, ਜਿਹਦੇ ਵਿੱਚ ਦੀ ਤੇਲ ਕੱਢ ਕੇ ਕੜਾਹੇ 'ਚ ਪਾਇਆ ਜਾਂਦਾ ਸੀਗਾ। ਕਿਹੜਾ ਤੇਲ ਵਰਤਿਆ ਜਾ ਰਿਹਾ, ਕਿਸ ਤਰ੍ਹਾਂ ਦਾ ਤੇਲ ਹੈ, ਕਿੰਨਾ ਕੁ ਵਧੀਆ ਹੈਗਾ, ਪਤਾ ਹੀ ਨਹੀਂ। ਫਿਰ ਉਹ ਤੇਲ ਕਿੰਨੀ ਵਾਰੀ ਤਲਿਆ ਜਾ ਰਿਹਾ, ਇਹਦਾ ਪਤਾ ਨਹੀਂ। ਤੇਲ ਦਾ ਰੰਗ ਦੇਖ ਕੇ ਇੰਝ ਲੱਗਦਾ ਕਿ ਜਿਵੇਂ ਤੇਲ ਦੇ ਵਿੱਚ ਗਰੀਸ ਘੋਲੀ ਹੋਵੇ। ਕਾਲਾ ਪਿਆ ਤੇਲ, ਜਿਹਦੇ ਵਿੱਚੋਂ ਨਮਕੀਨ ਕੱਢ ਕੱਢ ਕੇ ਰੱਖੀ ਜਾ ਰਹੀ ਹੈ, ਪੈਕ ਕੀਤੀ ਜਾ ਰਹੀ ਹੈ ਬਿਨਾਂ ਪ੍ਰੀਕੌਸ਼ਨ ਤੋਂ। ਆਖਿਰਕਾਰ ਇਹ ਤਸਵੀਰਾਂ ਵੇਖ ਕੇ ਤੁਸੀਂ ਦੰਗ ਰਹਿ ਜਾਓਗੇ। ਤੁਹਾਨੂੰ ਤਸਵੀਰਾਂ ਵੀ ਵਿਖਾਉਂਦੇ ਹਾਂ ਤੇ ਤੁਸੀਂ ਹਾਲ ਵੀ ਦੇਖੋ ਮੌਕੇ ਦੇ ਕਿਸ ਤਰ੍ਹਾਂ ਦੇ ਨੇ, ਕਿੰਨੀ ਕੁ ਸਾਫ਼ ਸਫਾਈ ਹੈ। ਸੋ ਤਸਵੀਰਾਂ ਤੁਸੀਂ ਵੇਖੀਆਂ, ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹ ਨਮਕੀਨ ਤਿਆਰ ਕੀਤਾ ਗਿਆ ਜੋ ਗੰਦਗੀ ਭਰਿਆ ਹੋਇਆ ਹੈ। ਇਹ ਸ਼ਬਦ ਸਾਨੂੰ ਬੋਲਣੇ ਪੈ ਰਹੇ ਨੇ ਕਿਉਂਕਿ ਅਸੀਂ ਹੁਣ ਅੱਖੀਂ ਵੇਖ ਲਿਆ। ਤੁਸੀਂ ਵੀ ਇਹ ਤਸਵੀਰ ਅੱਖੀਂ ਵੇਖੋ ਤੇ ਸਮਝ ਜਾਓ ਕਿ ਜਿਹੜੇ ਨਾਲ ਦੇ ਸਟੇਟਾਂ 'ਚੋਂ ਬੀਕਾਨੇਰ ਦੇ ਨਾਮ ਤੇ, ਰਾਜਸਥਾਨ ਦੇ ਨਾਮ ਤੇ ਕਾਰੀਗਰ ਕੰਮ ਕਰ ਰਹੇ ਨੇ, ਉਹ ਕਿੰਨੇ ਕੁ ਵਧੀਆ ਤਰੀਕੇ ਨਾਲ ਕਰ ਰਹੇ ਨੇ। ਅਸੀਂ ਸਾਰਿਆਂ ਨੂੰ ਮੰਦਾ ਨਹੀਂ ਕਹਿੰਦੇ, ਪਰ ਜੋ ਸਾਨੂੰ ਵਿਖਿਆ ਅਸੀਂ ਉਹਦੀ ਉਹ ਗੱਲ ਕਰਾਂਗੇ। ਇਹ ਤਾਂ ਸਾਡੇ ਸਾਹਮਣੇ ਸੀਗਾ ਤੇ ਬਦਕਿਸਮਤੀ ਨਾਲ ਦੇਖੋ ਕਿ ਇਹ ਤਿੰਨੋਂ ਕਾਰੀਗਰ, ਇਹ ਤਿੰਨੋਂ ਫੈਕਟਰੀ ਮਾਲਕ ਰਾਜਸਥਾਨ ਨਾਲ ਸੰਬੰਧਿਤ ਸੀਗੇ, ਸਾਡੇ ਨਾਲ ਲੱਗਦੇ ਸੂਬੇ ਨਾਲ ਸੰਬੰਧਿਤ ਸੀਗੇ। ਸਾਡਾ ਪੰਜਾਬ ਤਾਂ ਇੰਨਾ ਵਿਸ਼ਾਲ ਹੈ ਕਿ ਹਰੇਕ ਨੂੰ ਰੁਜ਼ਗਾਰ ਦਿੰਦਾ ਹੈ, ਲੇਕਿਨ ਇਸ ਰੁਜ਼ਗਾਰ ਦੇ ਨਾਮ ਦੇ ਉੱਪਰ ਗੰਦਗੀ ਪਰੋਸੀ ਜਾ ਰਹੀ ਹੈ।
ਇਹ ਗੱਲ ਅਸੀਂ ਸਿਰਫ ਕਹਿ ਨਹੀਂ ਰਹੇ ਹੈਗੇ, ਸਾਡੇ ਸਾਹਮਣੇ ਇਹ ਫੈਕਟਰੀ ਮਾਲਕ ਇਹਨਾਂ ਗੱਲਾਂ ਨੂੰ ਮੰਨ ਵੀ ਰਹੇ ਨੇ। ਕੋਈ ਤਾਂ ਕਹਿੰਦਾ ਕਿ ਬਸ ਅਸੀਂ ਹੁਣ ਲਾਇਸੈਂਸ ਜਿਹੜਾ ਅਪਲਾਈ ਕਰਨ ਜਾ ਰਹੇ ਹਾਂ। ਜਿਹੜੇ ਪ੍ਰੀਕਾਸ਼ਨਸ ਨਹੀਂ ਵਰਤ ਰਹੇ ਉਹ ਮੰਨਦਾ ਵੀ ਹੈ ਵੀ ਇਹ ਬਸ ਅੱਜ ਹੀ ਨਹੀਂ ਜੀ ਇਹਨਾਂ ਦੇ ਗਲਵਜ਼ ਪਾਏ ਜੀ, ਅੱਜ ਹੀ ਨਹੀਂ ਜੀ ਇਹਨਾਂ ਨੇ ਕੈਪ ਪਾਈ। ਸੋ ਇਹ ਆਪਣੀ ਗਲਤੀਆਂ ਤਾਂ ਮੰਨਦੇ ਹੀ ਨੇ। ਇਹਨਾਂ ਵਿੱਚ ਇੱਕ ਫੈਕਟਰੀ ਮਾਲਕ ਕਿਸ ਤਰ੍ਹਾਂ ਸਾਡੇ ਅੱਗੇ ਹੱਥ ਜੋੜ ਜੋੜ ਕੇ ਮਾਫੀਆਂ ਮੰਗ ਰਿਹਾ ਹੈ ਤੇ ਕਹਿ ਰਿਹਾ ਕਿ ਚਲੋ ਛੱਡੋ ਭਾਜੀ, ਮਾਫ ਕਰ ਦਿਓ, ਮਾਫ ਕਰ ਦਿਓ। ਇਸ ਤਰ੍ਹਾਂ ਹੁਣ ਇਹ ਮਗਰਮੱਛੀ ਹੰਝੂ ਜਿਹੜੇ ਨੇ ਉਹ ਬਹਾ ਰਿਹਾ ਹੈ, ਜੋ ਕਿ ਸਾਡੇ ਜਾਣ ਤੋਂ ਬਾਅਦ ਫਿਰ ਉਸੇ ਤਰ੍ਹਾਂ ਹੋ ਜਾਣੇ, ਕਿਉਂਕਿ ਜਿਹੜਾ ਹੈਲਥ ਮਹਿਕਮਾ ਹੈ ਉਹ ਕੋਈ ਕਾਰਵਾਈ ਕਰਦਾ ਹੋਇਆ ਦਿਖਾਈ ਨਹੀਂ ਦੇ ਰਿਹਾ ਹੈਗਾ। ਇਹ ਲੋਕ ਆਪਣੀ ਮਨਮਰਜ਼ੀ ਕਰ ਰਹੇ ਨੇ, ਕਿਸ ਤਰ੍ਹਾਂ ਗੰਦੇ ਤੇਲ ਦੇ ਵਿੱਚ ਨਮਕੀਨ ਬਣਾ ਕੇ ਦੇ ਰਹੇ ਨੇ, ਇਹ ਸਾਰੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ। ਤੇ ਸਿਰਫ ਜਿਸ ਵੇਲੇ ਇਹ ਸਾਡੀ ਗੱਲ ਦਾ ਜਵਾਬ ਨਾ ਦੇ ਸਕੇ ਤਾਂ ਫਿਰ ਇਸੇ ਤਰ੍ਹਾਂ ਰੋ ਰੋ ਕੇ ਹੱਥ ਜੋੜ ਕੇ ਮਾਫੀ ਮੰਗਦੇ ਹੋਏ ਦਿਖਾਈ ਦਿੱਤੇ। ਸੋ The Aone Media ਇਸ ਤਰ੍ਹਾਂ ਦੀ ਹੋਰ ਵੀ ਰਿਪੋਰਟਾਂ ਤੁਹਾਨੂੰ ਦਿਖਾਉਂਦਾ ਰਹੇਗਾ, ਕਿਉਂਕਿ ਲੋਕਾਂ ਦੀ ਸਿਹਤ ਦਾ ਮਾਮਲਾ ਹੈ। ਸਿਹਤ ਤੰਦਰੁਸਤ ਹੋਏਗੀ ਤਾਂ ਪੰਜਾਬ ਸਾਡਾ ਤੰਦਰੁਸਤ ਹੋਏਗਾ। ਜਿਹੜਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦਾ ਸੁਪਨਾ ਹੈਗਾ ਕਿ ਸਾਡਾ ਰੰਗਲਾ ਪੰਜਾਬ ਬਣੇ, ਸਿਹਤਮੰਦ ਪੰਜਾਬ ਬਣੇ, ਉਹ ਤਾਂ ਹੀ ਬਣੇਗਾ ਜਦੋਂ ਅਸੀਂ ਆਪਣੇ ਦੇਸ਼ ਦੇ ਸਮਾਜ ਦੇ ਵਿੱਚ ਇਹ ਜਿਹੜੀ ਗੰਦਗੀ ਫੈਲ ਰਹੀ ਹੈ ਉਸ ਨੂੰ ਕੱਢ ਬਾਹਰ ਕਰੀਏ। ਅਸੀਂ ਵੀ ਅਵੇਅਰ ਹੋਈਏ ਕਿ ਸਾਡੇ ਜਿਹੜੇ ਆਫੀਸਰ ਨੇ, ਖਾਸ ਕਰਕੇ ਹੈਲਥ ਆਫੀਸਰ ਨੇ ਜਿਹੜੇ, ਉਹ ਵੀ ਅਵੇਅਰ ਹੋਣ ਕਿ ਕਿਸ ਤਰ੍ਹਾਂ ਕਾਰਵਾਈ ਕਰਨੀ ਹੈ। ਇਹ ਨਹੀਂ ਕਿ ਜੇਕਰ ਕੋਈ ਇੱਕ ਆਫੀਸਰ ਕਾਰਵਾਈ ਕਰ ਰਿਹਾ ਹੈ ਤਾਂ ਉਹਦੇ 'ਚ ਖੋਟ ਕੱਢਣ ਲੱਗ ਜਾਓ ਕਿ ਬਾਈ ਉਹਨੇ ਪਨੀਰ ਫੜਿਆ ਸੀਗਾ, ਪਨੀਰ ਦਾ ਕੀ ਬਣਿਆ। ਪਨੀਰ ਦੇ ਮਾਮਲੇ ਦੇ ਉੱਪਰ ਉਹਨੂੰ ਘੇਰਦੇ ਹੋਏ ਨਜ਼ਰ ਆਏ ਆਫੀਸਰ, ਤੇ ਨਾਲ ਹੀ ਉਹਨਾਂ ਨੇ ਇੱਥੇ ਤੱਕ ਵੀ ਕਹਿ ਦਿੱਤਾ ਕਿ ਸਾਨੂੰ ਤਾਂ ਭਾਈ ਕੋਰਟ ਤੱਕ ਵੀ ਜਾਣਾ ਪੈਂਦਾ ਹੈਗਾ, ਹੋਰ ਪਤਾ ਨਹੀਂ ਕੈਸੇ ਕੈਸੇ ਬਹਾਨੇ ਉਹ ਲਾਉਂਦੇ ਹੋਏ ਨਜ਼ਰ ਆਏ। ਪਰ ਨਹੀਂ, ਹੈਲਥ ਆਫੀਸਰ ਸਾਹਿਬ, ਜੇਕਰ ਇਹੀ ਸਾਰਾ ਕੁਝ ਆਪਣੇ ਪਰਿਵਾਰ ਨੂੰ ਖਾਣਾ ਪਵੇ ਫਿਰ ਥੋੜ੍ਹਾ ਜਿਹਾ ਆਪਾਂ ਨੂੰ ਇਸ ਗੱਲ ਨੂੰ ਸੰਜੀਦਾ ਵੀ ਹੋਣਾ ਜ਼ਰੂਰੀ ਹੈ। ਇਕੱਲਾ ਲਾਇਸੈਂਸ ਲੈਣਾ ਹੀ ਜ਼ਰੂਰੀ ਨਹੀਂ, ਉਹ ਲਾਇਸੈਂਸ ਲੈ ਕੇ ਕੰਮ ਸਹੀ ਤਰੀਕੇ ਨਾਲ ਹੋ ਰਿਹਾ ਕਿ ਨਹੀਂ ਹੋ ਰਿਹਾ ਉਹ ਦੇਖਣਾ ਵੀ ਤੁਹਾਡੀ ਜ਼ਿੰਮੇਵਾਰੀ ਹੈ, ਜੋ ਮਜਬੂਰਨ ਅੱਜ ਮੀਡੀਆ ਨੂੰ ਦਿਖਾਉਣਾ ਪੈ ਰਿਹਾ। ਜੇਕਰ ਤੁਸੀਂ ਦੇਖਿਆ ਹੁੰਦਾ ਤਾਂ ਇਹ ਨੌਬਤ ਨਾ ਬਣਦੀ। ਸੋ ਫਿਲਹਾਲ ਮੋਹਾਲੀ ਦੇ ਮੁਬਾਰਕਪੁਰ ਦੇ ਵਿੱਚ ਕਬੀਰ ਕਲੋਨੀ ਦੇ ਅੰਦਰ ਇਹ ਚੱਲ ਰਹੀਆਂ ਤਿੰਨ ਫੈਕਟਰੀਆਂ ਸਾਡੀ ਨਜ਼ਰ ਚ ਆਈਆਂ ਨੇ। ਹੋ ਸਕਦਾ ਕਿ ਇੱਥੇ ਹੋਰ ਵੀ ਇਸ ਤਰ੍ਹਾਂ ਸਿਹਤ ਨਾਲ ਖਿਲਵਾੜ ਕਰਨ ਵਾਲੀਆਂ ਫੈਕਟਰੀਆਂ ਚੱਲ ਰਹੀਆਂ ਹੋਣ। ਧਿਆਨ ਦਿਓ, ਧਿਆਨ ਦਿਓ ਅਫਸਰ ਸਾਹਿਬ, ਧਿਆਨ ਦਿਓ, ਕਿਉਂਕਿ ਸਿਹਤ ਦਾ ਮਾਮਲਾ ਹੈ, ਪੰਜਾਬ ਦੇ ਲੋਕਾਂ ਦੀ ਸਿਹਤ ਦਾ ਮਾਮਲਾ ਹੈ। ਜੇ ਸਿਹਤ ਨਾਲ ਇਸੇ ਤਰ੍ਹਾਂ ਖਿਲਵਾੜ ਹੁੰਦਾ ਰਿਹਾ ਤਾਂ ਫਿਰ DHO ਯਾਨੀ ਡਿਸਟ੍ਰਿਕਟ ਹੈਲਥ ਆਫੀਸਰ ਦਾ ਕੰਮ ਕੀ ਹੈ? ਸੋ ਅਸੀਂ ਤਾਂ ਪੂਰਾ ਦਾ ਪੂਰਾ ਮਾਮਲਾ ਤੁਹਾਡੇ ਸਾਹਮਣੇ ਰੱਖ ਦਿੱਤਾ, ਜਨਤਾ ਦੀ ਕਚਹਿਰੀ ਵਿੱਚ ਇਹ ਪੂਰਾ ਮਾਮਲਾ ਹੈ। ਪਰ ਹੁਣ ਇਹਦੇ ਵਿੱਚ ਵੇਖਣਾ ਹੋਏਗਾ ਕਿ ਇਹਨਾਂ ਉੱਪਰ ਕਾਰਵਾਈ ਹੁੰਦੀ ਹੈ ਜਾਂ ਕਿ ਜੇਬਾਂ ਹੋਣਗੀਆਂ ਗਰਮ, ਚੁੱਪਚਾਪ ਇਸੇ ਤਰ੍ਹਾਂ ਚੱਲੇਗਾ ਕੰਮ ਜਾਂ ਇਸ ਕੰਮ ਉੱਪਰ ਕੋਈ ਹੋਏਗੀ ਕਾਰਵਾਈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ The Aone Media ਇਸੇ ਤਰ੍ਹਾਂ ਆਵਾਜ਼ ਚੱਕਦਾ ਰਹੇਗਾ ਤੇ ਸੱਚ ਦੀ ਗੱਲ ਕਰਦਾ ਰਹੇਗਾ। ਤੋ ਇਸੇ ਤਰ੍ਹਾਂ ਦੇਖਦੇ ਰਹੋ ਸ਼ਬਦਾਂ ਦੀ ਤਾਕਤ The Aone Media.